ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ, ਕੀ ਹਾਲ ਆ?
ਠੀਕ ਹੈ ਬੀਜੀ। ਬੀਜੀ, ਤੁਸੀਂ ਉਸ ਦਿਨ ਆਪਾਂ ਗੱਲ ਕੀਤੀ ਕੌੜ ਦੀ ਕਿ ਪੁਰਾਣੇ ਸਮੇਂ 'ਚ ਬੱਚਿਆਂ ਨੂੰ ਜਿੱਦਾਂ ਨਿੰਮ ਦੀ ਕੌੜ ਖਵਾਉਂਦੇ ਸੀਗੇ, ਤੇ ਉਸ ਤੋਂ ਬਾਅਦ ਤੁਸੀਂ ਫਿਰ ਦੱਸਦੇ ਸੀਗੇ ਕਿ ਜਿੱਦਾਂ ਹੁਣ ਚਾਸਕੂ ਹੁੰਦਾ ਆ, ਮੀਚਕਾ ਹੁੰਦਾ ਆ, ਆਹ ਕੀ ਹੁੰਦਾ ਚਾਸਕੂ ਤੇ ਮੀਚਕਾ, ਕੀ ਚੀਜ਼ਾਂ ਹੁੰਦੀਆਂ ਤੇ ਕਿਉਂ ਵਰਤੀਆਂ ਜਾਂਦੀਆਂ ਤੇ ਕਿਵੇਂ ਇਹਨਾਂ ਨੂੰ ਛਕਿਆ ਜਾਂਦਾ?
ਜਿਹੜਾ ਚਾਸਕੂ ਆ ਨਾ ਪੁੱਤ, ਚਾਸਕੂ ਵੀ ਕੌੜਾ ਵਾ, ਚਾਸਕੂ ਵੀ ਕੌੜ ਬਦਲੇ ਵਰਤਿਆ ਜਾਂਦਾ। ਉਹ ਵੀ ਚਾਸਕੂ ਤੇ ਜਦੋਂ ਮਰਜ਼ੀ ਬਣਾ ਲਈਏ, 12 ਮਹੀਨੇ ਹੀ ਉਹਨੂੰ ਖਾ ਸਕੀਦਾ। ਚਾਸਕੂ ਹੁੰਦਾ ਵਾ ਕਾਲੇ ਜਿਸ ਤਰ੍ਹਾਂ ਹੁੰਦੇ ਆ ਨਾ, ਆਪਣਾ ਮਾਵਾਂ ਦਾ ਰੰਗ ਹੁੰਦਾ ਵਾ, ਇਸ ਤਰ੍ਹਾਂ ਦਾ ਰੰਗ ਹੁੰਦਾ ਚਾਸਕੂ ਦਾ।
ਅੱਛਾ।
ਤੇ ਚਾਸਕੂ ਹੁੰਦਾ ਵਾ ਰੇਤਾ ਵਾਲੀ ਥਾਂ ਤੇ, ਆਪਣੇ ਇੱਧਰ ਪੰਜਾਬ 'ਚ ਨਹੀਂ ਆਉਂਦਾ, ਜਿੱਧਰ ਕਿਤੇ ਰੇਤਲੀ ਜ਼ਮੀਨ ਉੱਧਰ ਹੁੰਦਾ, ਉੱਧਰੋਂ ਇਹ ਆਉਂਦਾ।
ਅੱਛਾ।
ਇਹ ਫਿਰ ਚਾਸਕੂ ਨੂੰ ਜਿੰਨਾ ਜੇ ਅੱਧਾ ਕਿੱਲੋ ਬਣਾਉਣਾ ਵਾ, ਕਿੱਲੋ ਬਣਾਉਣਾ ਵਾ, ਪਾ ਬਣਾਉਣਾ ਵਾ, ਓਨੀ ਵਿੱਚ ਕਣਕ ਪਾਉਣੀ ਆ। ਕਣਕ ਪਾ ਕੇ ਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਭੁੰਨ ਲੈਣਾ ਵਾ।
ਅੱਛਾ।
ਭੁੰਨ ਕੇ ਤੇ ਫਿਰ ਉਹਨੂੰ ਚੱਕੀ ਦੇ ਨਾਲ ਆਟਾ ਪੀਹਣਾ ਉਹਦਾ। ਹੱਥ ਵਾਲੀ ਚੱਕੀਆਂ ਦਾ ਤੁਹਾਨੂੰ ਪਤਾ ਹੀ ਪਹਿਲੋਂ, ਇੱਥੇ ਤਾਂ ਹੁਣ ਕਿਸੇ ਨੂੰ ਪਤਾ ਹੀ ਨਹੀਂ, ਹੁਣ ਮੇਰਾ ਕੋਈ ਹੋਣਾ ਹੀ ਨਹੀਂਗਾ। ਉਹ ਚੱਕੀ ਹੱਥ ਨਾਲ ਗਿੜਦੀ ਹੁੰਦੀ ਸੀ। ਉਹਦੇ ਨਾਲ ਉਹਨੂੰ ਪੀਹਣਾ ਤੇ ਉਹਦਾ ਆਟਾ ਬਣ ਜਾਣਾ।
ਹਾਂ।
ਆਟੇ ਦੇ ਫਿਰ ਉਹਦੇ ਵਿੱਚ ਓਨਾ ਹੀ ਜਿੰਨਾ ਹੈਗਾ ਵਾ ਘਿਓ ਆਪਣਾ, ਜੇ ਅੱਧਾ ਕਿੱਲੋ ਬਣਾਉਣਾ ਵਾ ਤੇ ਅੱਧਾ ਕਿੱਲੋ ਕਣਕ ਤੇ ਅੱਧਾ ਕਿੱਲੋ ਚਾਸ, ਕਿੱਲੋ ਹੋ ਗਿਆ। ਤੇ ਕਿੱਲੋ ਦੇ ਵਿੱਚ ਰਲਾ ਮਿਲ ਕਰਕੇ ਕਿੱਲੋ ਹੀ ਘਿਓ ਪੈ ਜਾਂਦਾ ਸੀ।
ਅੱਛਾ।
ਉਹਨੂੰ ਫਿਰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨਣਾ, ਭੁੰਨ ਕੇ ਐ ਲਾਲ ਕਰ ਲੈਣਾ, ਬਰਾਊਨ ਜਿਹਾ ਬਣਾ ਲੈਣਾ ਬੜਾ ਸੋਹਣਾ।
ਹਾਂ।
ਤੇ ਉਹਦੇ ਵਿੱਚ ਆਪਣੀ ਮਰਜ਼ੀ ਨਾਲ ਤੁਸੀਂ ਜੇ ਤੇ ਨਿਰਾ ਹੀ ਰੱਖਣਾ ਤੇ ਨਿਰਾ ਹੀ ਰੱਖ ਲਓ, ਵੀ ਨਹੀਂ ਕੋਈ ਸਮਾਨ ਪਾਉਣਾ ਤੇ।
ਹੂੰ।
ਤੇ ਜੇ ਤੁਸੀਂ ਸਮਾਨ ਪਾਉਣਾ ਵਾ ਤੇ ਫੇਰ ਵਿੱਚ ਸੌਂਫ, ਸੁੰਢ, ਜਵੈਣ, ਬਦਾਮ, ਸੌਗੀ, ਆਪਣੇ ਪਿਸਤਾ, ਦੂਜਾ ਇੱਕ ਹੋਰ ਹੁੰਦਾ ਕਾਜੂ, ਇਹੋ ਜਿਹੀਆਂ ਚੀਜ਼ਾਂ ਤੁਸੀਂ ਸਾਰੀਆਂ ਹੀ ਪਾ ਸਕਦੇ ਜੇ।
ਹੂੰ। ਹੂੰ।
ਪਾ ਕੇ ਤੇ ਫਿਰ ਇਹ ਤੁਸੀਂ ਭਾਵੇਂ ਉਸ ਤਰ੍ਹਾਂ ਪੰਜੀਰੀ ਜਿਹੀ ਬਣਾਓ ਤੇ ਭਾਵੇਂ ਤੁਸੀਂ ਉਹਦੀਆਂ ਬਰਫੀ ਵਾਂਗੂ ਟਰੇਅ 'ਚ ਪਾ ਕੇ ਟੁਕੜੀਆਂ ਬਣਾ ਲਓ ਤੇ ਭਾਵੇਂ ਤੁਸੀਂ ਪਿੰਨੀਆਂ ਬਣਾ ਲਓ।
ਹੂੰ। ਅੱਛਾ।
ਉਹ ਇੱਕ ਵਾਰ ਖਾਣਾ ਦਿਹਾੜੀ ਦੇ ਵਿੱਚ, ਸਵੇਰੇ ਚਾਹ ਨਾਲ ਖਾ ਲਓ, ਦੁੱਧ ਨਾਲ ਖਾ ਲਓ। ਉਹ ਵੀ ਕੌੜ ਹੁੰਦੀ ਵੀ ਕੌੜ ਇਸ ਤਰ੍ਹਾਂ ਵੀ ਇੱਕ ਖੂਨ, ਉਹ ਖੂਨ ਸਾਫ਼ ਕਰ ਦਿੰਦੀ ਹੈ ਤੇ ਬਾਕੀ ਫਿੰਸੀ ਫੋੜਾ ਉਹਦੇ ਨਾਲ ਵੀ ਨਹੀਂ ਕੋਈ ਨਿਕਲਦਾ।
ਅੱਛਾ।
ਅੱਖਾਂ ਨਹੀਂ ਦੁਖਣੇ ਆਉਂਦੀਆਂ, ਫਿੰਸੀ ਫੋੜਾ ਨਿਕਲਦਾ, ਖੂਨ ਸਾਫ਼ ਰਹਿੰਦਾ, ਕੋਈ ਖਾਰਸ਼ ਨਹੀਂ ਹੁੰਦੀ। ਤੇ ਉਹਦਾ ਇਹ ਫਾਇਦਾ ਵਾ।
ਅੱਛਾ। ਤੇ ਉਹ ਜਦੋਂ ਮਰਜ਼ੀ ਖਾ ਸਕਦੇ ਆ, ਗਰਮੀਆਂ ਸਰਦੀਆਂ
ਗਰਮੀਆਂ ਸਰਦੀਆਂ ਜਦੋਂ ਮਰਜ਼ੀ ਖਾ ਸਕਦੇ ਉਹਨੂੰ।
ਅੱਛਾ।
ਹਾਂ,
ਠੀਕ ਹੈ, ਤੇ ਉਹ ਦੂਜੀ ਕਿਹੜਾ ਕਹਿੰਦੇ ਸੀ, ਇੱਕ ਹੋਰ ਕੌੜ ਦਾ ਤੁਸੀਂ ਨਾਂ ਲੈਂਦੇ ਸੀ?
ਇੱਕ ਹੋਰ ਮੀਚਕਾ ਹੁੰਦਾ ਸੀ।
ਮੀਚਕਾ, ਹਾਂ।
ਮੀਚਕਾ ਤੇ ਹੁਣ ਬਿਲਕੁਲ ਹੀ ਹੈ ਨੀ ਗਾ ਕਿਤੇ, ਸੰਨਿਆਸੀ ਦੇ ਕੋਲ ਭਾਵੇਂ ਹੋਵੇ, ਕਿਸੇ ਹਕੀਮ ਨੇ ਕਿਤੇ ਬੀਜਿਆ ਬਾਜਿਆ ਹੋਵੇ ਤੇ ਭਾਵੇਂ ਹੋਵੇ।
ਅੱਛਾ।
ਅਵਲ ਤੇ ਮੈਨੂੰ ਜਾਪਦਾ ਹੁਣ ਹੋਣਾ ਹੀ ਨਹੀਂ। ਉਹ ਮੀਚਕਾ ਹੁੰਦਾ ਸੀ, ਉਹ ਵੀ ਮੀਚਕਾ ਖੂਹਾਂ ਦੇ ਉੱਤੇ ਉੱਗਿਆ ਹੁੰਦੇ ਹਰੇ ਥਾਂ ਤੇ ਨਾ। ਉਹਨੂੰ ਬਹੁਤ ਜਿਸ ਤਰ੍ਹਾਂ ਕੰਡੇ ਹੁੰਦੇ ਆ ਨਾ ਤੇ ਗੁਲਾਬ ਦੇ, ਇਸ ਤਰ੍ਹਾਂ ਉਹਨੂੰ ਕੰਡੇ ਹੁੰਦੇ ਕੁੰਡੇ ਕੁੰਡੇ ਜਿਹੇ ਤੇ ਹਰੇ ਪੱਤੇ ਹੁੰਦੇ ਸੀ ਉਹਦੇ।
ਅੱਛਾ।
ਜਿੱਦਾਂ ਗੁਲਾਬ ਦੇ ਪੱਤਿਆਂ ਵਰਗੇ, ਜਿੱਦਾਂ ਗੁਲਾਬ ਦੇ ਇਹ ਪੱਤੇ ਵੀ ਇਸ ਤਰ੍ਹਾਂ ਦੇ ਹੁੰਦੇ ਹਰੇ। ਉਹਨਾਂ ਪੱਤਿਆਂ ਨੂੰ ਤੋੜਨਾ ਥੋੜ੍ਹਿਆਂ ਜਿਹਿਆਂ ਨੂੰ ਤੇ ਉਹਨਾਂ ਨੂੰ ਕੁੱਟਣਾ ਵਾ। ਹੁਣ ਤੇ ਮਿਕਸੀਆਂ ਤੁਰ ਪਈਆਂ, ਉਦੋਂ ਡੰਡੇ ਕੁੰਡੇ ਹੁੰਦੇ ਸੀ ਜਾਂ ਲੋਹੇ ਦੇ ਚੱਟੂ। ਉਹਨਾਂ 'ਚ ਕੁੱਟ ਲੈਣਾ ਵਾ ਤੇ ਉਹਨਾਂ 'ਚ ਫਿਰ ਕੁੱਟ ਕੇ ਐਂ ਬਰੀਕ ਫਿਰ ਪਾਣੀ ਪਾ ਦੇਣਾ। ਪਾਣੀ ਪਾ ਕੇ ਉਹਨੂੰ ਕੱਪੜੇ ਬਰੀਕ ਦੇ ਨਾਲ, ਪੋਣੇ ਦੇ ਨਾਲ ਉਹਨੂੰ ਪੁਣ ਲੈਣਾ। ਕੌਲੀ ਦੇ ਵਿੱਚ ਪੁਣ ਕੇ ਤੇ ਉਹਦੇ ਵਿੱਚੋਂ ਜੇ ਤੇ ਕਿਸੇ ਸਿਆਣੇ ਨੇ ਪੀਣਾ ਤੇ ਉਹਨੂੰ ਇੱਕ ਚਮਚਾ ਦੇਣਾ।
ਅੱਛਾ।
ਤੇ ਜੇ ਕਿਸੇ ਥੋੜ੍ਹੇ ਬੱਚੇ ਨੇ ਪੀਣਾ, ਕੋਈ 8-10 ਸਾਲ ਦੇ ਨੇ, ਉਹਨੂੰ ਅੱਧਾ ਚਮਚਾ। ਤੇ ਜੇ ਛੋਟੇ ਬੱਚੇ ਨੂੰ ਦੇਣਾ ਤੇ ਉਹਨੂੰ ਇੱਕ ਤੁਬਕਾ। ਇੱਕੋ ਬੂੰਦ ਪਾਣੀ ਦੀ ਜਿੱਦਾਂ ਹੁੰਦੀ। ਉਹ ਇੰਨਾ ਕੌੜਾ ਹੁੰਦਾ ਸੀ ਵੀ ਕੌੜ ਉਹ ਵੀ ਇਸ ਤਰ੍ਹਾਂ ਦੀ ਵੀ ਉਹ ਵੀ ਸਰੀਰ ਦੇ ਉੱਤੇ ਕੁਛ ਨਹੀਂ ਰਹਿਣ ਦਿੰਦੀ, ਨਾ ਕੋਈ ਜ਼ਖਮ, ਨਾ ਕੋਈ ਫੋੜਾ, ਨਾ ਫਿੰਸੀ। ਕਿਤੇ ਜ਼ਖਮ ਹੀ ਹੁੰਦਾ, ਉਹਦੇ ਨਾਲ ਜ਼ਖਮ ਵੀ ਸੁੱਕ ਜਾਂਦਾ ਹੁੰਦਾ ਸੀ। ਵੀ ਜੇ ਕਿਸੇ ਬੱਚੇ ਨੂੰ ਠੇਡਾ ਲੱਗ ਗਿਆ ਵਾ ਤਾਂ ਕਿੱਦਾਂ, ਤੇ ਉਹ ਇੱਦਾਂ ਉਹਦੇ 'ਚ ਇੰਨੇ ਫਾਇਦੇ, ਮੀਚਕੇ 'ਚ ਇੰਨੇ ਫਾਇਦੇ ਹੁੰਦੇ ਸੀ ਵੀ ਉਹਦੇ ਨਾਲ ਵੀ ਬਹੁਤ ਵਧੀਆ ਸਰੀਰ ਰਹਿੰਦਾ ਵੀ ਖੂਨ ਦੇ ਵਿੱਚ ਕੌੜ ਇੰਨੀ ਹੋ ਜਾਂਦੀ ਹੁੰਦੀ ਸੀ ਵੀ ਕੋਈ ਮੱਛਰ ਨਹੀਂ ਸੀ ਕਿਸੇ ਨੂੰ ਲੜਦਾ ਹੁੰਦਾ। ਹਾਂ, ਮੱਛਰ ਜੇ ਲੜਦਾ ਸੀ ਤੇ ਖੂਨ ਦੇ ਚੂਸਿਆਂ ਸਾਰ ਮੱਛਰ ਦਾ ਦਾਣਾ ਜਿਹੜਾ ਮਰ ਜਾਂਦਾ ਹੁੰਦਾ ਸੀ। ਇੰਨਾ ਉਹਦਾ ਇੰਨਾ ਫਾਇਦਾ ਹੁੰਦਾ ਸੀ। ਤੇ ਉਹ ਹੁਣ ਕਿਤੇ ਹੋਣਾ ਨਹੀਂ ਗਾ, ਹੋਵੇ ਤੇ ਕਿਤੇ ਦੇਸੀ ਹਕੀਮਾਂ ਨੇ ਕਿਤੇ ਸ਼ਾਇਦ ਲਾਏ ਵੀ ਹੋਣ ਤੇ ਕੋਈ ਪਤਾ ਵੀ ਨਹੀਂ ਗਾ। ਤੇ ਚੀਜ਼ਾਂ ਨਹੀਂ ਖੂਹਾਂ ਤੇ ਪੁੱਤ, ਖੂਹ ਹੀ ਨਹੀਂ ਰਿਹਾ ਤੇ ਚੀਜ਼ਾਂ ਕਿੱਥੋਂ ਰਹਿਣ ਦੇਣੀਆਂ।
ਅੱਛਾ। ਹੂੰ।
ਪਿੱਛੇ ਕਿਹੜੇ ਡਾਕਟਰ ਸੀ? ਪਿੱਛੇ ਤਾਂ ਕੋਈ ਡਾਕਟਰ ਨਹੀਂ, ਕਿਤੇ ਕੋਈ ਦੇਸੀ ਹਕੀਮ ਹੁੰਦਾ ਸੀ ਕਿਤੇ ਕਿਤੇ ਪਿੰਡ 'ਚ ਇੱਕ ਅੱਧੇ 'ਚ, ਜਾਂ ਦੂਜੇ ਪਿੰਡ ਜਾਣਾ ਦਵਾਈ ਲੈਣ, ਹੈ ਹੀ ਨਹੀਂ ਸੀ।
ਅੱਛਾ। ਹੂੰ। ਹੂੰ। ਹੂੰ।
ਇਹੋ ਦਵਾਈਆਂ ਘਰ ਦੇ ਹੀ ਸਾਰੇ ਦਵਾਈ ਤੇ ਘਰ ਦੇ ਸਾਰੇ ਰੋੜ ਪੁੜ ਹੁੰਦੇ ਸੀ।
ਹੂੰ।
ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।